ਹਾਂਜੀ ਦੋਸਤੋ, ਜੇ ਤੁਸੀਂ ਨਵੇਂ iphone ਕਬਾੜ ਦੇ ਰੇਟ ਖਰੀਦਣਾ ਚਾਹੁੰਦੇ ਹੋ ਤਾਂ ਅੱਜ ਮੈਂ ਤੁਹਾਡੇ ਵਾਸਤੇ ਇੱਕ ਇਸ ਤਰ੍ਹਾਂ ਦਾ ਤਰੀਕਾ ਲੈ ਕੇ ਆਇਆ ਦੋਸਤੋ, ਜਿਹਦੇ ਵਿੱਚ ਤੁਸੀਂ ਨਵੇਂ iphone, ਨਵੇਂ ਲੈਪਟਾਪ, ਨਵੇਂ ਨਵੇਂ ਕੈਮਰੇ ਜੋ ਕਿ ਫੋਰਨ ਤੋਂ ਆਉਣ ਵਾਲੇ ਹੁੰਦੇ ਹਨ ਬੈਸਟ ਕੁਆਲਿਟੀ ਦੇ, ਉਹਨੂੰ ਤੁਸੀਂ ਸਸਤੇ ਤੇ ਕਬਾੜ ਦੇ ਰੇਟ ਖਰੀਦ ਸਕਦੇ ਹੋ, ਉਹ ਵੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ। ਤੇ ਉਸ ਨੂੰ ਖਰੀਦ ਕੇ ਦੋਸਤੋ ਤੁਸੀਂ ਉਸ ਨੂੰ ਜਿਹੜੇ ਮਰਜ਼ੀ ਰੇਟ ਦੇ ਵਿੱਚ ਵੇਚ ਸਕਦੇ ਹੋ ਤੇ ਜਿੱਥੇ ਮਰਜ਼ੀ ਵੇਚ ਸਕਦੇ ਹੋ, ਉਹ ਵੀ ਸਰਕਾਰ ਦੀ ਮਨਜ਼ੂਰੀ ਦੇ ਨਾਲ। ਦੋਸਤੋ, ਅੱਜ ਜੋ ਮੈਂ ਤੁਹਾਨੂੰ ਇਹ ਪੈਸਾ ਕਮਾਉਣ ਦਾ ਜੋ ਤਰੀਕਾ ਦੱਸਣ ਜਾ ਰਿਹਾ, ਸ਼ਾਇਦ ਹੀ ਕੋਈ YouTube ਦੇ ਵਿੱਚ ਇਸ ਤਰ੍ਹਾਂ ਦੀ ਵੀਡੀਓ ਹੋਵੇਗੀ ਦੋਸਤੋ ਜੋ ਕਿ ਇਸ ਬਾਰੇ ਦੱਸ ਰਹੀ ਹੋਵੇਗੀ ਜੋ ਅੱਜ ਮੈਂ ਦੱਸ ਰਿਹਾ। ਕਿਉਂਕਿ ਦੋਸਤੋ ਅੱਜ ਮੈਂ ਜੋ ਗੱਲ ਕਰਨ ਲੱਗਿਆ ਜਿਸ ਚੀਜ਼ ਬਾਰੇ, ਉਹ ਦੋਸਤੋ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਇੱਕ ਸਾਈਟ ਹੈ ਜਿੱਥੇ ਤੁਸੀਂ ਘਰ ਬੈਠੇ ਦੋਸਤੋ ਨਵੇਂ-ਨਵੇਂ iphone, ਉਹ ਵੀ ਡੱਬਾ ਬੰਦ, ਤੁਸੀਂ ਦੋਸਤੋ ਸਸਤੇ ਤੇ ਕਬਾੜ ਦੇ ਰੇਟ ਖਰੀਦ ਸਕਦੇ ਹੋ। ਦੋਸਤੋ, ਆਪਾਂ ਅੱਜ ਗੱਲ ਕਰਨ ਲੱਗੇ ਹਾਂ ਸਰਕਾਰ ਦੀ ਇੱਕ ਸਾਈਟ ਹੈ ਜਿਸ ਦਾ ਨਾਮ ਹੈ ਦੋਸਤੋ mstc। mstc ਦੋਸਤੋ ਇੱਕ ਸਾਈਟ ਹੈ ਦੋਸਤੋ, ਉਹਨੂੰ ਤੁਸੀਂ Chrome ਦੇ ਵਿੱਚ ਜਾ ਕੇ ਆਪਣੇ Google ਦੇ ਸਰਚ ਬਾਰ ਵਿੱਚ ਜਾ ਕੇ ਉਸ ਨੂੰ ਸਰਚ ਕਰ ਸਕਦੇ ਹੋ ਤੇ ਉਸ ਦੇ ਨਾਲ ਦੋਸਤੋ ਸਭ ਤੋਂ ਪਹਿਲਾਂ ਜੋ ਸਾਈਟ ਆਏਗੀ ਦੋਸਤੋ ਉਸ ਨੂੰ ਤੁਸੀਂ ਕਲਿੱਕ ਕਰ ਲੈਣਾ ਤੇ ਉਹ ਹੁੰਦੀ ਹੈ ਦੋਸਤੋ ਸਰਕਾਰ ਦੀ ਇੱਕ ਸਾਈਟ ਹੈ ਦੋਸਤੋ, ਜਿੱਥੋਂ ਤੁਸੀਂ ਨਵੇਂ iphone ਜਾਂ ਨਵੇਂ ਜੋ ਇਲੈਕਟ੍ਰੋਨਿਕ ਗੈਜਟ ਹੁੰਦੇ ਆ ਦੋਸਤੋ, ਹੋਰ ਹਰ ਇੱਕ ਚੀਜ਼ ਦੋਸਤੋ ਉਹਦੇ ਵਿੱਚ ਉੱਤੇ ਨਿਲਾਮੀ ਹੁੰਦੀ ਹੈ, ਜਿਸ ਨੂੰ ਤੁਸੀਂ ਖਰੀਦ ਕੇ ਆਪਣਾ ਰੇਟ ਰੱਖ ਕੇ ਦੋਸਤੋ ਉਸ ਦੀ ਬੋਲੀ ਲੱਗਦੀ ਹੈ ਤਾਂ ਤੁਸੀਂ ਉਸ ਨੂੰ ਖਰੀਦ ਕੇ ਆਪਣੇ ਘਰ ਲੈ ਕੇ ਆ ਸਕਦੇ ਹੋ, ਉਹ ਵੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੈ। ਤੇ ਉਸ ਨੂੰ ਦੋਸਤੋ ਤੁਸੀਂ ਕਿੰਨੇ ਮਰਜ਼ੀ ਦੇ ਵਿੱਚ ਤੁਸੀਂ ਅੱਗੇ ਜਾ ਕੇ ਉਸ ਨੂੰ ਵੇਚ ਸਕਦੇ ਹੋ। ਦੋਸਤੋ, ਇਹ ਆਪਣੇ ਜੋ ਇੰਟਰਨੈਸ਼ਨਲ ਏਅਰਪੋਰਟਸ ਹੁੰਦੇ ਹਨ, ਉੱਥੋਂ ਜੋ ਵਿਦੇਸ਼ਾਂ ਦੇ ਵਿੱਚ ਜੋ ਜਹਾਜ਼ ਆਉਂਦੀ ਦੋਸਤੋ, ਉਸ ਦੇ ਵਿੱਚ ਬਹੁਤ ਸਾਰਾ ਸਮਾਨ ਹੁੰਦਾ ਜੋ ਉੱਥੋਂ ਆਪਣੇ ਇੰਡੀਆ ਦੇ ਵਿੱਚ ਆਉਂਦਾ ਹੈ, ਜਿਹਦੇ ਵਿੱਚ ਇਲੈਕਟ੍ਰੋਨਿਕ ਗੈਜਟ ਹੁੰਦੇ ਹਨ, ਨਵੇਂ ਨਵੇਂ iphone ਜਾਂ ਹੋਰ ਇਲੈਕਟ੍ਰੋਨਿਕ ਕੈਮਰੇ ਵਗੈਰਾ ਮਹਿੰਗੇ ਮਹਿੰਗੇ, ਹੋਰ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਦੋਸਤੋ ਜੋ ਉੱਥੋਂ ਰਹਿਣ ਵਾਲੇ ਲੋਕ ਉੱਥੋਂ ਖਰੀਦ ਕੇ ਇੱਥੇ ਆਪਣੇ ਇੰਡੀਆ ਦੇ ਵਿੱਚ ਲੈ ਕੇ ਆਉਂਦੇ ਆ। ਕੁਝ ਕੁ ਦੋਸਤੋ ਉਹ ਹੁੰਦੇ ਹਨ ਜੋ ਕਿ ਆਪਣੇ ਦੋਸਤਾਂ ਵਾਸਤੇ ਇਸ ਚੀਜ਼ ਨੂੰ ਖਰੀਦ ਕੇ ਲਿਆਂਦੇ ਹਨ, ਕੁਝ ਕੁ ਦੋਸਤੋ ਇਸ ਚੀਜ਼ ਦਾ ਬਿਜ਼ਨਸ ਕਰਨ ਵਾਸਤੇ ਵੀ ਉੱਥੋਂ ਖਰੀਦ ਕੇ ਇੱਥੇ ਲੈ ਕੇ ਆਉਂਦੇ ਹਨ। ਪਰ ਜੋ ਗੱਲ ਹੈ ਦੋਸਤੋ ਉਹ ਇਹ ਹੈ ਕਿ ਉੱਥੋਂ ਜੋ ਖਰੀਦ ਕੇ ਲਿਆਉਣ ਵਾਲੀ ਚੀਜ਼ ਦੀ ਇੱਕ ਲਿਮਿਟੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਦੋਸਤੋ ਆਪਾਂ ਉਸ ਚੀਜ਼ ਨੂੰ ਖਰੀਦ ਕੇ ਨਹੀਂ ਲੈ ਕੇ ਆ ਸਕਦੇ। ਪਰ ਜਿਵੇਂ ਤੁਹਾਡਾ ਕੋਈ ਦੋਸਤ ਹੈ ਦੋਸਤੋ, ਤੁਸੀਂ ਉਸ ਨੂੰ ਕਹਿ ਦਿੰਦੇ ਹੋ ਕਿ ਉੱਥੋਂ ਤੁਸੀਂ ਨਵੇਂ ਕੈਮਰਾ ਜਾਂ ਨਵੇਂ iphone ਲੈ ਕੇ ਆਉਣੇ ਆ, ਤੁਸੀਂ 3 ਤੋਂ 4 ਪੀਸ ਉਸਦੇ ਕੋਲ ਮੰਗਾ ਲੈਂਦੇ ਹੋ, ਜਾਂ ਫਿਰ ਉਸ ਨੂੰ ਨਹੀਂ ਪਤਾ ਹੁੰਦਾ ਦੋਸਤੋ ਕਿ ਇੰਨੇ ਪੀਸ ਆਪਾਂ ਲੈ ਕੇ ਆ ਸਕਦੇ ਹਾਂ ਜਾਂ ਨਹੀਂ, ਫਿਰ ਵੀ ਉਹ ਉੱਥੋਂ ਖਰੀਦ ਕੇ ਤੇ ਆਪਣੇ ਨਾਲ ਲੈ ਕੇ ਆਪਣੇ ਜਹਾਜ਼ ਦੇ ਵਿੱਚ ਬੈਠ ਕੇ ਇੱਥੇ ਆਉਂਦਾ ਹੁੰਦਾ ਹੈ। ਪਰ ਉਸ ਨੂੰ ਰਾਸਤੇ ਵਿੱਚ ਜਦੋਂ ਇੱਥੇ ਉਤਰਦਾ ਹੈ ਤਾਂ ਦੋਸਤੋ ਜੋ ਆਪਣੇ ਕਸਟਮ ਡਿਊਟੀ ਵਾਲੇ ਹੁੰਦੇ ਹਨ, ਆਫੀਸਰ ਹੁੰਦੇ ਹਨ ਦੋਸਤੋ, ਉਹਨਾਂ ਦੀ ਨਿਗਾਹ ਉਹਨਾਂ 'ਤੇ ਪੈ ਜਾਂਦੀ ਹੈ ਜਾਂ ਉਹ ਫੜੇ ਜਾਂਦੇ ਹਨ, ਤਾਂ ਉਹਨਾਂ ਦਾ ਜੋ ਸਮਾਨ ਹੈ ਦੋਸਤੋ ਉਹ ਜ਼ਬਤ ਹੋ ਜਾਂਦਾ ਹੈ। ਉਸ ਦਾ ਸਮਾਨ ਜ਼ਬਤ ਹੁੰਦਾ ਦੋਸਤੋ ਤੇ ਉਸ ਦੀ ਇੱਕ ਦੋਸਤੋ ਬੋਲੀ ਲੱਗਦੀ ਹੈ, ਕਿਉਂਕਿ ਦੋਸਤੋ ਇਹ ਜੋ ਜੋ ਸਮਾਨ ਹੁੰਦਾ ਦੋਸਤੋ ਇਸ ਨੂੰ ਸਰਕਾਰ ਆਪਣੇ ਕੋਲ ਨਹੀਂ ਰੱਖ ਸਕਦੀ, ਇਸ ਕਰਕੇ ਇਸ ਨੂੰ ਨਿਲਾਮੀ ਦੇ ਵਿੱਚ ਹੀ ਇਸ ਸਮਾਨਾਂ ਨੂੰ ਬਾਹਰ ਕੱਢਣਾ ਪੈਂਦਾ ਹੈ। ਕਿਉਂਕਿ ਜੋ ਵੀ ਉੱਥੋਂ ਦੋਸਤੋ ਇਸ ਤਰ੍ਹਾਂ ਦੇ ਸਮਾਨ ਖਰੀਦ ਕੇ ਲੈ ਕੇ ਆਉਂਦੇ ਹਨ, ਉਹ ਜਾਣੇ ਅਣਜਾਣੇ ਦੇ ਵਿੱਚ ਦੋਸਤੋ ਇਸ ਤਰ੍ਹਾਂ ਦੀ ਗਲਤੀਆਂ ਕਰ ਬਹਿੰਦੇ ਹਨ ਤੇ ਇਹ ਆਪਦਾ ਸਮਾਨ ਦੋਸਤੋ ਇੱਥੇ ਜ਼ਬਤ ਕਰਵਾ ਲੈਂਦੇ ਹਨ। ਤੇ ਇਹ ਸਮਾਨ ਦੋਸਤੋ ਆਪਾਂ ਡਾਇਰੈਕਟ ਇਹਨਾਂ ਤੋਂ ਨਹੀਂ ਖਰੀਦ ਸਕਦੇ, ਇਹ ਆਪਣੀ ਸਰਕਾਰ ਦੀ ਇੱਕ ਸਾਈਟ ਹੁੰਦੀ ਹੈ ਦੋਸਤੋ, ਆਪਾਂ ਉਸ ਸਾਈਟ ਦੇ ਵਿੱਚ ਆਪਣੇ ਇਸ ਸਮਾਨ ਨੂੰ ਖਰੀਦ ਸਕਦੇ ਹਾਂ, ਉਹ ਵੀ ਸਸਤੇ ਤੇ ਕਬਾੜ ਦੇ ਰੇਟ ਦੇ ਵਿੱਚ। ਮੰਨ ਲਓ ਜਿਵੇਂ ਕੋਈ 1.5 ਲੱਖ ਦਾ ਦੋਸਤੋ ਉੱਥੋਂ ਕੋਈ iphone ਲੈ ਕੇ ਆਇਆ ਤੇ ਉਸ ਦੀ ਜੋ ਬੋਲੀ ਲੱਗਦੀ ਹੈ ਦੋਸਤੋ ਇਸ ਸਾਈਟ ਦੇ ਵਿੱਚ, ਜੋ ਅੱਜ ਮੈਂ ਤੁਹਾਨੂੰ ਦੱਸਣ ਵਾਲਾ, ਉਹ ਸਾਈਟ ਦੇ ਵਿੱਚ ਤੁਸੀਂ ਬੋਲੀ ਲਗਾ ਕੇ ਦੋਸਤੋ 15 ਤੋਂ 20 ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਦੀ ਬੋਲੀ ਨੂੰ ਸ਼ੁਰੂ ਕਰਕੇ ਦੋਸਤੋ ਇਸ ਸਮਾਨ ਨੂੰ ਖਰੀਦ ਸਕਦੇ ਹੋ। ਤੁਹਾਡਾ 20 ਤੋਂ 22 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਨਵਾਂ iphone ਦੋਸਤੋ ਤੁਸੀਂ ਆਪਣੇ ਘਰ ਲੈ ਕੇ ਆ ਸਕਦੇ ਹੋ। ਇਸੇ ਤਰ੍ਹਾਂ ਦੋਸਤੋ ਕੋਈ ਕੰਟੇਨਰਾਂ ਦੇ ਵਿੱਚ ਵੀ ਫੋਰਨ ਤੋਂ ਸਮਾਨ ਆਪਣੇ ਇੰਡੀਆ ਦੇ ਵਿੱਚ ਆਉਂਦਾ, ਪਰ ਜੋ ਕਸਟਮਰ ਡਿਊਟੀ ਵਾਲੇ ਉਸ ਨੂੰ ਫੜ ਲੈਂਦੇ ਹਨ ਦੋਸਤੋ, ਪਰ ਉਹਦੇ ਵਿੱਚ ਜਦੋਂ ਉਹਦੇ ਕਾਗਜ਼ ਵੇਖਦੇ ਹਨ ਤਾਂ ਜਿਵੇਂ ਮੰਨ ਲਓ ਕੋਈ ਨਵੇਂ ਬਾਈਕ ਆਏ ਹਨ ਜਾਂ ਕੋਈ ਨਵੀਂ ਸਕੂਟਰੀਆਂ ਆ ਰਹੀਆਂ ਹਨ ਤੇ ਉਸ ਦੇ ਵਿੱਚ 140 ਸਕੂਟਰੀਆਂ ਲਿਖਵਾਈਆਂ ਹੁੰਦੀਆਂ ਹਨ, ਪਰ ਉਹ ਜਿਹੜੀਆਂ ਸਕੂਟਰੀਆਂ ਹੁੰਦੀਆਂ ਉਹ 140 ਤੋਂ ਵੱਧ ਹੁੰਦੀਆਂ। ਮੰਨ ਲਓ ਉਹ 170 ਜਾਂ 80 ਕੁਆਂਟੀਟੀ ਦੇ ਵਿੱਚ ਹੁੰਦੀਆਂ ਹਨ, ਪਰ ਜੋ ਉਸਦਾ ਬਿੱਲ ਆ ਦੋਸਤੋ ਉਹ ਥੋੜ੍ਹਾ ਬਣਵਾਇਆ ਹੁੰਦਾ। ਉਹ ਚੀਜ਼ ਜਦੋਂ ਉਹਨਾਂ ਦੇ ਨਿਗਾਹ ਦੇ ਵਿੱਚ ਪੈ ਜਾਂਦੀ ਹਨ ਕਸਟਮਰ ਡਿਊਟੀ ਵਾਲਿਆਂ ਦੇ, ਤਾਂ ਉਹ ਸਾਰੇ ਹੀ ਮਾਲ ਨੂੰ, ਸਾਰੇ ਕੰਟੇਨਰ ਨੂੰ ਜ਼ਬਤ ਕਰ ਲੈਂਦੇ ਹਨ ਤੇ ਉਸ ਦਾ ਪੂਰਾ ਬਿੱਲ ਜਾਂ ਉਹਦੀ ਫੋਰਮੈਲਿਟੀ ਮੰਗਾਈ ਜਾਂਦੀ ਹੈ। ਤੇ ਇਸ ਦਾ ਇਹ ਖਾਸ ਗੱਲ ਇਹ ਹੁੰਦੀ ਹੈ ਦੋਸਤੋ, ਜਦੋਂ ਵੀ ਇਹ ਸਮਾਨ ਹੈ ਦੋਸਤੋ ਉਹ ਜਦੋਂ ਆਪਣੇ ਸਰਕਾਰ ਵੱਲੋਂ ਫੜਿਆ ਜਾਂਦਾ ਹੈ ਤਾਂ ਉਸ ਨੂੰ ਇੱਕ ਇੱਕ ਦਿਨ ਰੱਖਣ ਦਾ ਵੀ ਦੋਸਤੋ ਉਹਨਾਂ ਕੋਲੇ ਚਾਰਜਸ ਲੈਂਦੇ ਹਨ ਜਿਨ੍ਹਾਂ ਦਾ ਵੀ ਇਹ ਸਮਾਨ ਹੈ। ਇਸ ਕਰਕੇ ਉਸ ਦਾ ਜੋ ਕਿਰਾਇਆ ਹੁੰਦਾ, ਕੰਟੇਨਰ ਰੱਖਣ ਦੀ ਮੇਨਟੇਨੈਂਸ ਹੁੰਦੀ ਹੈ, ਉਸ ਦਾ ਚਾਰਜਸ ਵਗੈਰਾ ਉਹ ਸਾਰੇ ਉਸ ਬੰਦੇ ਤੋਂ ਲਏ ਜਾਂਦੇ ਹਨ ਜੋ ਵੀ ਇਸ ਸਮਾਨ ਨੂੰ ਲਿਆਇਆ ਜਾਂਦਾ ਹੈ, ਜਿਹਦੇ ਦੁਆਰਾ ਇਹ ਫੜਿਆ ਜਾਂਦਾ। ਪਰ ਜੋ ਕਈ ਵਾਰੀ ਦੋਸਤੋ ਜੋ ਇਹ ਚੀਜ਼ਾਂ ਹੁੰਦੀਆਂ ਨਾ ਕੰਟੇਨਰ ਵਗੈਰਾ, ਉਹਨੂੰ ਪਏ ਪਏ ਇੰਨਾ ਟਾਈਮ ਹੋ ਜਾਂਦਾ ਕਿ ਉਸਦਾ ਕਿਰਾਇਆ ਹੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਇਸ ਨੂੰ ਨਾ ਤਾਂ ਉਸਦੇ ਪੂਰੇ ਇਹਨਾਂ ਕੋਲ ਸਰਟੀਫਿਕੇਟ ਜਾਂ ਕਾਗਜ਼ ਹੁੰਦੇ ਹਨ ਤੇ ਨਾ ਹੀ ਉਹ ਵਾਪਸ ਲੈ ਸਕਦਾ। ਇਸ ਕਰਕੇ ਉਹ ਸਾਰਾ ਸਮਾਨ ਦੋਸਤੋ ਆਪਣੇ ਇਸ ਜੋ ਆਪਣੀ ਅੱਜ ਦੀ ਸਾਈਟ ਹੈ ਦੋਸਤੋ ਮੈਂ ਦੱਸਣ ਵਾਲਾ, ਉਸ ਸਾਈਟ ਦੇ ਵਿੱਚ ਸਰਕਾਰ ਵੱਲੋਂ ਨਿਲਾਮੀ ਕੀਤੀ ਜਾਂਦੀ ਹੈ। ਦੋਸਤੋ ਆਪਾਂ ਇਸ ਨਿਲਾਮੀ ਦੇ ਵਿੱਚ ਭਾਗ ਲੈ ਕੇ ਤੇ ਇਸ ਸਮਾਨਾਂ ਨੂੰ ਖਰੀਦ ਸਕਦੇ ਹਾਂ, ਇਸ ਤਰ੍ਹਾਂ ਦੀ ਗੈਜਟਸ ਨੂੰ ਖਰੀਦ ਸਕਦੇ ਹਾਂ, ਉਹ ਵੀ ਘੱਟ ਤੋਂ ਘੱਟ ਰੇਟ ਦੇ ਵਿੱਚ, ਕਿਉਂਕਿ ਸਰਕਾਰ ਵੱਲੋਂ ਜੋ ਨਿਲਾਮੀ ਹੁੰਦੀ ਦੋਸਤੋ ਉਹ ਉਹਦੇ ਪਿਓਰ ਰੇਟ ਦੀ ਨਹੀਂ ਹੁੰਦੀ। ਉਹ ਸਿਰਫ ਦੋਸਤੋ ਉਸ ਦਾ ਖਰਚਾ ਪਾਣੀ ਕੱਢ ਕੇ ਸਰਕਾਰ ਵੱਲੋਂ ਉਸ ਦਾ ਨਿਲਾਮੀ ਦਾ ਰੇਟ ਰੱਖਿਆ ਜਾਂਦਾ ਤੇ ਆਪਣੇ ਵਾਸਤੇ ਦੋਸਤੋ ਉਹ ਬਹੁਤ ਹੀ ਕਿਫਾਇਤੀ ਰੇਟ ਹੋ ਜਾਂਦਾ, ਜਿਸ ਨੂੰ ਆਪਾਂ ਖਰੀਦ ਕੇ ਅੱਗੇ ਆਪਣੇ ਕਿਸੇ ਵੀ ਦੋਸਤ ਨੂੰ ਵੀ ਸੇਲ ਕਰ ਸਕਦੇ ਹਾਂ, ਕਿਸੇ ਵੀ ਮਾਰਕੀਟ ਵਾਲੇ ਨੂੰ ਵੀ ਇਸ ਚੀਜ਼ ਨੂੰ ਸੇਲ ਕਰ ਸਕਦੇ ਹਾਂ। ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਇਸ ਸਾਈਟ ਬਾਰੇ। ਦੋਸਤੋ ਇਸ ਸਾਈਟ ਦਾ ਨਾਮ ਹੈ MSTC। ਜਦੋਂ ਤੁਸੀਂ ਗੂਗਲ ਦੇ ਉੱਤੇ ਸਰਚ ਮਾਰੋਗੇ MSTC ਦੋਸਤੋ ਸਭ ਤੋਂ ਪਹਿਲਾਂ ਜੋ ਸਾਈਟ ਆਏਗੀ ਉਹੀ ਹੈ ਦੋਸਤੋ ਇਹ ਸਾਈਟ ਹੈ, ਜੋ ਕਿ ਸਰਕਾਰ ਦੀ ਇੱਕ ਸਾਈਟ ਹੁੰਦੀ ਹੈ ਜਿੱਥੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਨਿਲਾਮੀ ਹੁੰਦੀ ਹੈ ਸਰਕਾਰ ਵੱਲੋਂ। ਹੁਣ ਜਦੋਂ ਤੁਸੀਂ ਇਸ ਸਾਈਟ ਨੂੰ ਦੋਸਤੋ ਖੋਲ੍ਹ ਕੇ ਵੇਖੋਗੇ ਤਾਂ ਤੁਹਾਨੂੰ ਹਰ ਇੱਕ ਚੀਜ਼ ਦਾ ਇਹਦੇ ਵਿੱਚ ਪਤਾ ਲੱਗੇਗਾ। ਇਹਦੇ ਵਿੱਚ ਦੋਸਤੋ ਸਿੱਧਾ ਆਪਾਂ ਇਸ ਸਾਈਟ ਦੇ ਵਿੱਚ ਜਾ ਕੇ ਨਿਲਾਮੀ ਦੇ ਵਿੱਚ ਭਾਗ ਨਹੀਂ ਲੈ ਸਕਦੇ। ਪਹਿਲਾਂ ਆਪਾਂ ਨੂੰ ਇਸ ਸਾਈਟ ਦੇ ਵਿੱਚ ਇਸ ਦਾ ਮੈਂਬਰ ਬਣਨ ਵਾਸਤੇ ਦੋਸਤੋ ਆਪਾਂ ਨੂੰ ਇਸ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ, ਜਿਸ ਨਾਲ ਆਪਾਂ ਨੂੰ ਇੱਕ ਲੌਗਇਨ ID ਮਿਲਦੀ ਹੈ। ਉਹ ਉਸ ਨੂੰ ਖਰੀਦਣ ਵਾਸਤੇ ਦੋਸਤੋ ਸਿਰਫ ਆਪਾਂ ਨੂੰ 1000 ਰੁਪਏ ਆਪਣੀ ਫੀਸ ਹੁੰਦੀ ਹੈ, ਪਲੱਸ 18% GST ਹੋਏਗੀ। ਮੰਨ ਲਓ 1000 ਅਲੱਗ ਤੇ 180 ਰੁਪਏ ਸਰਕਾਰ ਦੀ ਇੱਕ GST, 1180 ਰੁਪਏ ਦੇ ਵਿੱਚ ਦੋਸਤੋ ਤੁਸੀਂ ਇਸ ਜੋ ਸਾਈਟ ਦਾ ਦੋਸਤੋ ਤੁਸੀਂ ਇੱਕ ਮੈਂਬਰ ਬਣ ਜਾਂਦੇ ਹੋ, ਜਿਹਦੇ ਨਾਲ ਤੁਸੀਂ ਇਸ ਨਿਲਾਮੀ ਦੇ ਵਿੱਚ ਭਾਗ ਲੈ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਦੋਸਤੋ ਤੁਹਾਨੂੰ ਇੱਕ ਗੱਲ ਦੱਸਦਾ ਕਿ ਤੁਹਾਨੂੰ ਇਹ ਆਪਣੇ ਜੋ ਰਜਿਸਟ੍ਰੇਸ਼ਨ ਚਾਰਜਸ ਹੁੰਦੇ ਆ 1000 ਰੁਪਏ, ਤੁਸੀਂ ਇੱਕ ਵਾਰੀ ਇਹ ਲਾਉਣ ਦੀ ਕੋਈ ਜ਼ਰੂਰਤ ਨਹੀਂ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਇਸ ਸਾਈਟ ਨੂੰ ਸਮਝੋ, ਇਹ ਸਾਈਟ ਹੈ ਕੀ। ਤੁਸੀਂ ਜਿਵੇਂ ਕਿ ਰੋਜ਼ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਵੀ ਚਲਾਉਂਦੇ ਹੋ ਨਾ ਦੋਸਤੋ, ਇਸੇ ਤਰ੍ਹਾਂ ਤੁਸੀਂ ਇਸ ਸਾਈਟ ਨੂੰ ਵੀ ਡੇਲੀ ਦੋਸਤੋ 15-20 ਮਿੰਟ ਜਾਂ ਅੱਧਾ ਘੰਟਾ ਇਸ ਸਾਈਟ ਨੂੰ ਦਿਓ, ਰੋਜ਼ ਇਸ ਸਾਈਟ ਬਾਰੇ ਸਮਝੋ, ਕਿਉਂਕਿ ਇਹ ਸਾਈਟ ਹੈ ਦੋਸਤੋ ਉਹ ਹਿੰਦੀ ਦੇ ਵਿੱਚ ਵੀ ਹੈ ਤੇ ਇੰਗਲਿਸ਼ ਦੇ ਵਿੱਚ ਵੀ। ਤੁਸੀਂ ਜਿਹੜੀ ਵੀ ਲੈਂਗੁਏਜ ਚੂਜ਼ ਕਰਨਾ ਚਾਹੁੰਦੇ ਹੋ ਉਹ ਚੂਜ਼ ਕਰਕੇ ਦੋਸਤੋ ਤੁਸੀਂ ਇਸ ਸਾਈਟ ਨੂੰ ਸਮਝੋ ਕਿ ਇਹਦੇ ਵਿੱਚ ਕੀ ਕੀ ਆਪਸ਼ਨ ਹੁੰਦੀ ਹਨ, ਕਿਉਂਕਿ ਇਸ ਸਾਈਟ ਦੇ ਵਿੱਚ ਦੋਸਤੋ ਹਰ ਇੱਕ ਚੀਜ਼ ਦੀ ਅਲੱਗ-ਅਲੱਗ ਫੋਲਡਰ ਬਣੇ ਹੁੰਦੇ ਆ ਤੇ ਫੰਕਸ਼ਨ ਬਣੇ ਹੁੰਦੇ ਆ। ਮੰਨ ਲਓ ਜਿਵੇਂ ਕਿਸੇ ਵੀ ਚੀਜ਼ ਦੀ ਨਿਲਾਮੀ ਹੋਣੀ ਹੈ ਤੇ ਉਸ ਦੇ ਨਿਲਾਮੀ ਦਾ ਵੀ ਇਹਦੇ ਵਿੱਚ ਪੂਰੀ ਇਨਫੋਰਮੇਸ਼ਨ ਹੋਏਗੀ ਕਿ ਕਿਹੜੇ ਦਿਨ ਦੋਸਤੋ ਕਿਸ ਚੀਜ਼ ਦੀ ਨਿਲਾਮੀ ਹੋਣੀ ਹੈ ਤੇ ਕਿਸ ਦਿਨ ਹੋਣੀ ਹੈ ਤੇ ਕਿਸ ਟਾਈਮ ਹੋਣੀ ਹੈ। ਇਸ ਤਰ੍ਹਾਂ ਦੋਸਤੋ ਤੁਸੀਂ ਅੱਜ ਦੀ ਨਿਲਾਮੀ ਦੇ ਵੀ ਇਸ ਵਿੱਚ ਵੇਖ ਸਕਦੇ ਹੋ ਤੇ ਆਉਣ ਵਾਲੀਆਂ ਜੋ ਵੀ ਨਿਲਾਮੀਆਂ ਤੇ ਜਿਹੜੇ ਜਿਹੜੇ ਸਮਾਨ ਦੀ ਨਿਲਾਮੀ ਹੋਣੀ ਹੈ ਉਹ ਵੀ ਤੁਸੀਂ ਦੋਸਤੋ ਇਸ ਸਾਈਟ ਦੇ ਵਿੱਚ ਦੇਖ ਸਕਦੇ ਹੋ। ਇਸ ਤਰ੍ਹਾਂ ਜਦੋਂ ਤੁਸੀਂ ਇਸ ਸਾਈਟ ਬਾਰੇ ਪੂਰਾ ਸਮਝ ਜਾਓਗੇ ਨਾ ਦੋਸਤੋ, ਤੁਸੀਂ ਇੱਕ ਮਹੀਨਾ ਵੀ ਤੁਸੀਂ ਇਸ ਸਾਈਟ ਨੂੰ ਦਿਓ, ਤੁਸੀਂ ਫੇਸਬੁੱਕ ਜਾਂ ਇੰਸਟਾਗ੍ਰਾਮ ਵਾਂਗੂ ਦੋਸਤੋ ਇੱਕ ਵਾਰੀ ਇਸ ਸਾਈਟ ਨੂੰ ਵੀ ਟਾਈਮ ਦਿਓ, ਇੱਕ ਮਹੀਨਾ ਦੋਸਤੋ ਤੁਸੀਂ ਅੱਧਾ ਅੱਧਾ ਘੰਟਾ ਵੀ ਇਸ ਸਾਈਟ ਨੂੰ ਚਲਾਓਗੇ, ਤੁਹਾਨੂੰ ਇਸ ਸਾਈਟ ਦਾ ਪੂਰੀ ਸਾਰੀ ਨੌਲੇਜ ਹੋ ਜਾਏਗੀ। ਤੇ ਜਿਸ ਨਾਲ ਦੋਸਤੋ ਤੁਸੀਂ, ਮੈਂ ਖੁਦ ਕਹਿੰਦਾ, ਤੁਹਾਨੂੰ ਇਸ ਚੀਜ਼ ਬਾਰੇ ਪੂਰਾ ਇੰਟਰਸਟ ਪੈ ਜਾਏਗਾ, ਇਸ ਕੰਮ ਦੇ ਵਿੱਚ ਪੂਰਾ ਇੰਟਰਸਟ ਪੈ ਜਾਏਗਾ। ਦੋਸਤੋ ਤੁਹਾਡਾ ਖੁਦ ਮਨ ਕਰੇਗਾ ਇਹ ਕੰਮ ਕਰਨ ਦਾ, ਕਿਉਂਕਿ ਬਿਨਾਂ ਨੌਲੇਜ ਤੋਂ ਦੋਸਤੋ ਕੋਈ ਵੀ ਕੰਮ ਆਪਾਂ ਨੂੰ ਇੰਟਰਸਟਡ ਨਹੀਂ ਲੱਗਦਾ। ਜਦੋਂ ਤੁਹਾਨੂੰ ਨੌਲੇਜ ਹੋ ਜਾਏਗੀ ਇਸ ਕੰਮ ਦੀ, ਤੁਹਾਨੂੰ ਖੁਦ ਜੀ ਕਰੇਗਾ ਇਸ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਉਣ ਦਾ ਤੇ ਇਸ ਨਿਲਾਮੀ ਦੇ ਵਿੱਚ ਭਾਗ ਲੈਣ ਦਾ। ਤੇ ਦੋਸਤੋ ਇੱਕ ਵਾਰੀ ਤੁਸੀਂ ਇਹਦੇ ਵਿੱਚ ਨਿਲਾਮੀ ਦੇ ਵਿੱਚ ਭਾਗ ਲੈ ਕੇ ਦੋਸਤੋ ਤੁਸੀਂ ਮੰਨ ਲਓ ਜਿਵੇਂ ਕੋਈ ਨਵਾਂ iphone, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਏਗਾ ਦੋਸਤੋ, ਜਦੋਂ ਨਿਲਾਮੀ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਇਸ ਦਿਨ ਦੋਸਤੋ ਨਵੇਂ iphone ਜਾਂ ਇਸ ਤਰ੍ਹਾਂ ਦੇ ਗੈਜਟਸ ਦੀ ਨਿਲਾਮੀ ਹੋਣੀ ਹੈ, ਤੇ ਤੁਸੀਂ ਆਪਣਾ ਉਸ ਦੇ ਵਿੱਚ ਭਾਗ ਲੈਣ ਵਾਸਤੇ ਤੁਸੀਂ ਆਪਣਾ ਜੋ ਫਾਰਮੈਲਿਟੀ ਹੁੰਦੀ ਹੈ ਉਹ ਕਰ ਸਕਦੇ ਹੋ। ਜਦੋਂ ਤੁਸੀਂ ਸਾਈਟ ਚਲਾਉਣਾ ਸਿੱਖ ਜਾਓਗੇ ਤੁਹਾਨੂੰ ਹਰ ਇੱਕ ਚੀਜ਼ ਪਤਾ ਲੱਗ ਜਾਏਗਾ। ਦੋਸਤੋ ਤੁਸੀਂ ਇਸ ਨਿਲਾਮੀ ਦੇ ਵਿੱਚ ਭਾਗ ਲੈ ਕੇ ਤੁਸੀਂ ਜੋ ਵੀ ਆਪਣਾ ਤੁਹਾਡਾ ਰੇਟ ਹੈ, ਮੰਨ ਲਓ ਜਿਵੇਂ ਕੋਈ ਨਵਾਂ iphone ਹੈ ਦੋਸਤੋ, ਜੇ ਨਵਾਂ iphone ਆਇਆ, ਤੁਹਾਨੂੰ ਪਤਾ ਹੀ iphone ਇੰਨਾ ਮਹਿੰਗਾ ਹੁੰਦਾ ਹੈ, ਤੇ ਤੁਸੀਂ ਉਸ ਹਿਸਾਬ ਨਾਲ ਤੁਸੀਂ 15 20 ਹਜ਼ਾਰ 25 ਹਜ਼ਾਰ ਵੀ ਉਹਦੇ ਵਿੱਚ ਆਪਣਾ ਜੋ ਨਿਲਾਮੀ ਦਾ ਜੋ ਆਪਣਾ ਅਮਾਊਂਟ ਹੁੰਦੀ ਹੈ ਉਹ ਲਗਾ ਕੇ ਦੋਸਤੋ ਤੇ ਤੁਸੀਂ ਇਸ ਨਿਲਾਮੀ ਦੇ ਵਿੱਚ ਭਾਗ ਲੈ ਸਕਦੇ ਹੋ। ਕਿਉਂਕਿ ਜਦੋਂ ਤੁਹਾਡੇ 20-25 ਹਜ਼ਾਰ ਦੇ ਵਿੱਚ ਜੇ ਉਸਦਾ ਰੇਟ ਹੈ ਜੋ ਕਨਫਰਮ ਹੋ ਗਿਆ ਤਾਂ ਉਸ ਚੀਜ਼ ਦਾ ਦੋਸਤੋ ਤੁਸੀਂ ਖੁਦ ਹੱਕਦਾਰ ਹੋ ਜਾਓਗੇ। ਮੰਨ ਲਓ ਤੁਸੀਂ ਦੋਸਤੋ ਕੋਈ ਵੀ ਨਵਾਂ iphone ਹੈ, ਜੇ ਤੁਸੀਂ ਉਹਨੂੰ ਖਰੀਦਣਾ ਚਾਹੁੰਦੇ ਹੋ, ਤੁਹਾਨੂੰ ਪਤਾ ਲੱਗ ਗਿਆ ਕਿ ਇਸ ਦਿਨ ਇਸ ਨਵੇਂ iphone ਜਾਂ ਕੋਈ ਨਵੇਂ ਕੈਮਰੇ ਦੀ ਦੋਸਤੋ ਨਿਲਾਮੀ ਹੋਣੀ ਹੈ, ਇੰਨੇ ਪੀਸ ਹਨ, ਤੇ ਤੁਸੀਂ ਉਹਦਾ ਰੇਟ ਹੈ ਮੰਨ ਕੇ ਚੱਲੋ ਤੁਹਾਨੂੰ ਪਤਾ ਉਸ ਚੀਜ਼ ਦੀ ਨੌਲੇਜ ਹੈ ਕਿ ਅੱਜ ਕੀ ਚੀਜ਼ ਹੈ ਤੇ ਕਿੰਨੇ ਦੀ ਹੋ ਸਕਦੀ ਹੈ, ਉਸ ਹਿਸਾਬ ਨਾਲ ਤੁਸੀਂ ਆਪਣਾ ਰੇਟ ਹੈ ਦੋਸਤੋ ਜਿਵੇਂ ਕਿ 20-25 ਹਜ਼ਾਰ ਤੁਸੀਂ ਆਪਣਾ ਰੇਟ ਲਗਾਤਾ, ਮੰਨ ਲਓ 1.5 ਲੱਖ ਦੀ ਕੋਈ ਚੀਜ਼ ਹੈ, 20-25 ਹਜ਼ਾਰ ਦਾ ਤੁਸੀਂ ਰੇਟ ਲਗਾ ਕੇ ਉਸ ਦੇ ਵਿੱਚ ਛੱਡ ਦਿੰਦੇ ਹੋ, ਤੇ ਮੰਨ ਲਓ ਕੋਈ ਉਸ ਤੋਂ ਵੱਧ ਕੋਈ ਦੇਣ ਵਾਲਾ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਉਹ ਜਿਹੜੀ ਚੀਜ਼ ਹੈ ਦੋਸਤੋ ਉਹ ਤੁਹਾਡੀ ਹੋ ਜਾਏਗੀ। ਇਹ ਦੋਸਤੋ ਤੁਸੀਂ ਆਨਲਾਈਨ ਵੀ ਇਸ ਪ੍ਰੋਸੈਸ ਨੂੰ ਕਰ ਸਕਦੇ ਹੋ ਤੇ ਤੁਸੀਂ ਆਫਲਾਈਨ ਜਾ ਕੇ ਵੀ ਤੁਸੀਂ ਨਿਲਾਮੀ ਦੇ ਵਿੱਚ ਭਾਗ ਲੈ ਸਕਦੇ ਹੋ। ਮੰਨ ਲਓ ਕੋਈ ਉਹਨਾਂ ਨੇ ਉਹਦੇ ਵਿੱਚ ਸਭ ਐਡਰੈਸ ਹੁੰਦਾ ਕਿ ਅੱਜ ਦਿੱਲੀ ਦੇ ਇਸ ਏਅਰਪੋਰਟ ਦੇ ਵਿੱਚ, ਇੰਟਰਨੈਸ਼ਨਲ ਏਅਰਪੋਰਟ ਦੇ ਵਿੱਚ ਐਗਜ਼ੀਬਿਸ਼ਨ ਲੱਗਦੀ ਹੈ ਜਿੱਥੇ ਕਿ ਇਹ ਚੀਜ਼ਾਂ ਹੋਣਗੀਆਂ ਦੋਸਤੋ, ਇਸ ਦਾ ਨਿਲਾਮੀ ਹੋਣੀ ਹੈ। ਜੇ ਤੁਸੀਂ ਆਫਲਾਈਨ ਵੀ ਜਾਣਾ ਚਾਹੁੰਦੇ ਹੋ, ਤੁਸੀਂ ਉੱਥੇ ਵੀ ਜਾ ਸਕਦੇ ਹੋ ਤੇ ਤੁਸੀਂ ਘਰ ਬੈਠੇ ਵੀ ਇਸ ਨਿਲਾਮੀ ਵਿੱਚ ਭਾਗ ਲੈ ਸਕਦੇ ਹੋ, ਜਿੱਥੇ ਤੁਸੀਂ ਸਭ ਕੁਝ ਇਸ ਚੀਜ਼ ਦੀ ਐਪ ਦੇ ਥਰੂ ਹੀ, ਆਪਣੀ ਸਾਈਟ ਦੇ ਥਰੂ ਹੀ ਆਪਾਂ ਇਸ ਚੀਜ਼ ਨੂੰ ਕਰ ਸਕਦੇ ਹਾਂ। ਇੱਕ ਗੱਲ ਹੋਰ ਹੈ, ਜਦੋਂ ਤੁਸੀਂ ਇਸ ਨਿਲਾਮੀ ਦੇ ਵਿੱਚ ਭਾਗ ਲੈਂਦੇ ਹੋ ਤਾਂ ਆਪਾਂ ਨੂੰ ਉਸ ਦੇ ਵਿੱਚ ਸਭ ਤੋਂ ਪਹਿਲਾਂ 2 ਤੋਂ 5% ਦੋਸਤੋ ਉਹ ਆਪਾਂ ਨੂੰ ਐਡਵਾਂਸ ਬੁਕਿੰਗ ਕਰਵਾਉਣੀ ਪੈਂਦੀ ਹੈ। ਮੰਨ ਲਓ ਕੋਈ 100 ਰੁਪਏ ਦੀ ਚੀਜ਼ ਹੈ ਨਾ ਦੋਸਤੋ, ਤਾਂ 2 ਤੋਂ 5 ਰੁਪਏ ਜੋ ਹੈ ਸਰਕਾਰ ਆ ਉਹ ਪਹਿਲਾਂ ਤੁਹਾਡੇ ਤੋਂ ਲਏਗੀ। ਉਹ ਇਸ ਕਰਕੇ ਲੈਂਦੀ ਹੈ ਦੋਸਤੋ ਤਾਂ ਜੋ ਉਹਨਾਂ ਨੂੰ ਪਤਾ ਚੱਲ ਸਕੇ ਕਿ ਜੋ ਨਿਲਾਮੀ ਦੇ ਵਿੱਚ ਭਾਗ ਲੈਣ ਵਾਲੇ ਹੈ ਉਹ ਸੱਚੀ ਇਸ ਚੀਜ਼ ਨੂੰ ਲੈ ਕੇ ਸੀਰੀਅਸ ਹੈ, ਜੇ ਖਰੀਦਣਾ ਚਾਹੁੰਦੇ ਆ, ਜਾਂ ਮਜ਼ਾਕ ਜਾਂ ਸ਼ਰਾਰਤੀ ਤੱਤਵ ਤਾਂ ਨਹੀਂ ਹੈਗੇ ਜੋ ਕਿ ਇਸ ਦੇ ਵਿੱਚ ਮਖੌਲ ਕਰਨ ਵਾਲੀ ਹੈ, ਜੋ ਕਿ ਰੇਟ ਨੂੰ ਵਧਾ ਕੇ ਛੱਡ ਕੇ ਭੱਜ ਜਾਣਗੇ। ਇਸ ਤਰ੍ਹਾਂ ਦੋਸਤੋ, ਇਸ ਕਰਕੇ ਇਸ ਦਾ 2 ਤੋਂ 5% ਦੋਸਤੋ ਤੁਹਾਡਾ ਐਡਵਾਂਸ ਤੁਹਾਡੇ ਕੋਲ ਲਿੱਤਾ ਜਾਂਦਾ, ਜੋ ਕਿ ਤੁਸੀਂ ਪਹਿਲਾਂ ਉਹਨਾਂ ਨੂੰ ਸਾਈਟ ਦੇ ਵਿੱਚ ਆਪਣੇ ਐਡਵਾਂਸ ਬੁਕਿੰਗ ਕਰਵਾਉਣ ਵਾਸਤੇ ਕਰਨਾ ਪੈਂਦਾ। ਤੇ ਉਸ ਤੋਂ ਬਾਅਦ ਦੋਸਤੋ, ਮੰਨ ਲਓ ਤੁਹਾਡੇ ਕੋਲ ਕੋਈ ਚੀਜ਼ ਦੇ ਵਿੱਚ ਤੁਸੀਂ ਬੋਲੀ ਲਗਾਈ ਹੈ ਤੇ ਤੁਹਾਨੂੰ ਉਹ ਬੋਲੀ ਤੁਹਾਡੀ ਨਹੀਂ ਹੋਈ ਹੈ, ਮੰਨ ਲਓ ਤੁਹਾਡੇ ਨਾਲ ਉਹ ਸੈਟਿੰਗ ਨਹੀਂ ਆਈ ਹੈ, ਤਾਂ ਤੁਸੀਂ ਤੁਹਾਡੇ ਜੋ ਪੈਸੇ ਐਡਵਾਂਸ ਹੈ ਦੋਸਤੋ ਉਹ ਤੁਹਾਡੇ ਵਾਪਸੀ ਹੋ ਜਾਣਗੇ, ਉਸ ਦੀ ਤੁਸੀਂ ਫਿਕਰ ਨਾ ਕਰੋ। ਇਸ ਤਰ੍ਹਾਂ ਦੋਸਤੋ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਬਿਜ਼ਨਸ ਹੈ, ਕਿਉਂਕਿ ਆਪਣੇ ਪੂਰੇ YouTube ਦੇ ਵਿੱਚ ਦੋਸਤੋ ਤੁਹਾਨੂੰ ਇਸ ਬਾਰੇ ਕੋਈ ਵੀ ਨਹੀਂ ਦੱਸੇਗਾ। ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਦੋਸਤੋ, ਉਹ ਲੋਕੀ ਖੁਦ ਆਪਣੇ ਵਾਸਤੇ ਰੱਖ ਲੈਂਦੇ ਆ, ਉਹ ਕਿਸੇ ਨੂੰ ਸ਼ੇਅਰ ਨਹੀਂ ਕਰਨਾ ਚਾਹੁੰਦੇ। ਦੋਸਤੋ, ਮੇਰਾ ਚੈਨਲ ਬਣਾਉਣ ਦਾ ਇਹੀ ਮਕਸਦ ਹੈ ਕਿ ਤੁਹਾਡੇ ਤੱਕ ਉਹ ਹਰ ਇੱਕ ਜਾਣਕਾਰੀ ਪਹੁੰਚ ਸਕੇ ਜਿਸ ਨਾਲ ਤੁਹਾਡਾ ਪ੍ਰੋਫਿਟ ਹੋ ਸਕੇ, ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕੋ ਜਾਂ ਤੁਸੀਂ ਪੈਸਾ ਕਮਾ ਸਕੋ। ਕਿਉਂਕਿ ਇਸ ਤਰ੍ਹਾਂ ਦੀ ਚੀਜ਼ ਜਦੋਂ ਤੁਸੀਂ ਕਰੋਗੇ ਦੋਸਤੋ, ਇਸ ਦੇ ਵਿੱਚ ਤੁਹਾਨੂੰ ਕੋਈ ਵੀ ਟੈਨਸ਼ਨ ਨਹੀਂ ਹੈ, ਕਿਉਂਕਿ ਸਰਕਾਰ ਵੱਲੋਂ ਇੱਕ ਨੰਬਰ ਦੇ ਵਿੱਚ ਤੁਸੀਂ ਜੋ ਵੀ ਚੀਜ਼ ਖਰੀਦਦੇ ਹੋ ਉਹ ਇੱਕ ਨੰਬਰ ਦੇ ਵਿੱਚ ਆਉਂਦੀ ਹੈ ਤੇ ਉਸ ਨੂੰ ਤੁਸੀਂ ਕਿਸੇ ਮਰਜ਼ੀ ਨੂੰ ਸੇਲ ਕਰ ਸਕਦੇ ਹੋ, ਜਿੰਨੇ ਮਰਜ਼ੀ ਪੈਸੇ ਦੇ ਵਿੱਚ ਸੇਲ ਕਰ ਸਕਦੇ ਹੋ, ਤੁਸੀਂ ਉਸ ਚੀਜ਼ ਦੇ ਮਾਲਕ ਹੋ। ਇਸ ਕਰਕੇ ਸਰਕਾਰ ਵੱਲੋਂ ਵੀ ਇਸ ਦਾ ਕੋਈ ਵੀ ਦਿੱਕਤ ਨਹੀਂ ਹੁੰਦੀ ਹੈ ਤੇ ਤੁਸੀਂ ਇਸ ਚੀਜ਼ ਨੂੰ ਵਧੀਆ ਸ਼ੁਰੂ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਕੋਈ ਚੀਜ਼ ਖਰੀਦ ਲੈਂਦੇ ਹੋ, ਗੈਜਟ ਖਰੀਦ ਲੈਂਦੇ ਹੋ ਤੇ ਤੁਸੀਂ ਉਸ ਨੂੰ ਵੇਚਣ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਜੇ ਤੁਹਾਡੀ ਖੁਦ ਦੀ ਕੋਈ ਇਲੈਕਟ੍ਰੋਨਿਕ ਸ਼ੋਪ ਹੈ ਤਾਂ ਤੁਸੀਂ ਉੱਥੋਂ ਆਰਾਮ ਨਾਲ ਬੜਾ ਵਧੀਆ ਇਸ ਚੀਜ਼ ਨੂੰ ਵੇਚ ਸਕਦੇ ਹੋ। ਮੰਨ ਲਓ ਸ਼ੋਪ ਹੈ ਤਾਂ ਤੁਸੀਂ ਉੱਥੋਂ ਆਹ ਚੀਜ਼ ਨੂੰ, ਮੋਬਾਇਲ ਨੂੰ ਖਰੀਦ ਕੇ ਨਵੇਂ iphone ਨੂੰ ਤੁਸੀਂ ਅੱਗੇ ਸੇਲ ਕਰ ਸਕਦੇ ਹੋ। ਜਾਂ ਮੰਨ ਲਓ ਤੁਹਾਡੇ ਕੋਈ ਖੁਦ ਦੇ ਕੈਮਰਿਆਂ ਦਾ ਕੰਮ ਹੈ ਤਾਂ ਤੁਸੀਂ ਖੁਦ ਦੇ ਕੰਮ ਵਾਸਤੇ ਇਹ ਕੈਮਰੇ ਨੂੰ ਖਰੀਦ ਸਕਦੇ ਹੋ ਜਾਂ ਫਿਰ ਅੱਗੇ ਸੇਲ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ ਇਸ ਨੂੰ ਖਰੀਦਣਾ ਤੇ ਇਸ ਨੂੰ ਵੇਚਣਾ ਬਹੁਤ ਹੀ ਆਸਾਨ ਹੈ, ਬਸ ਤੁਹਾਨੂੰ ਉਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਜਿਹੜੀ ਚੀਜ਼ ਤੁਸੀਂ ਖਰੀਦ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਸ਼ੁਰੂਆਤ ਹੈ ਦੋਸਤੋ ਇਸ ਕੰਮ ਦੀ, ਪਹਿਲਾਂ ਤੁਸੀਂ ਇਸ ਚੀਜ਼ ਨੂੰ ਸਿੱਖੋ, ਮਹੀਨਾ ਤੁਸੀਂ ਇਸ ਸਾਈਟ ਨੂੰ ਦਿਓ ਦੋਸਤੋ। ਤੁਸੀਂ ਫੇਸਬੁੱਕ ਵੀ ਇੰਸਟਾਗ੍ਰਾਮ ਚਲਾਉਂਦੇ ਹੋ, ਉਸੇ ਤਰ੍ਹਾਂ ਤੁਸੀਂ ਇਸ ਸਾਈਟ ਨੂੰ ਵੀ ਚਲਾਓ ਦੋਸਤੋ। ਮਹੀਨਾ ਵੀ ਤੁਸੀਂ ਇਸ ਸਾਈਟ ਨੂੰ ਚਲਾਓਗੇ, ਤੁਸੀਂ ਇੰਨੇ ਜ਼ਿਆਦਾ ਐਕਸਪਰਟ ਹੋ ਜਾਓਗੇ ਇਸ ਸਾਈਟ ਦੇ ਬਾਰੇ ਤੇ ਤੁਹਾਨੂੰ ਇੰਨੀ ਜ਼ਿਆਦਾ ਨੌਲੇਜ ਆ ਜਾਏਗੀ ਇਸ ਸਾਈਟ ਬਾਰੇ ਤੇ ਤੁਹਾਡਾ ਖੁਦ ਦਾ ਜੀ ਕਰੇਗਾ ਇਸ ਕੰਮ ਨੂੰ ਕਰਨ ਦਾ। ਤਾਂ ਦੋਸਤੋ ਇਸ ਦੇ ਵਿੱਚ ਨਿਲਾਮੀਆਂ ਚੱਲਦੀਆਂ ਰਹਿੰਦੀਆਂ ਹਨ ਤੇ ਨਵੀਆਂ ਨਵੀਆਂ ਨਿਲਾਮੀਆਂ ਆਉਂਦੀਆਂ ਰਹਿੰਦੀਆਂ ਹਨ। ਤੁਹਾਨੂੰ ਜ਼ਰੂਰੀ ਨਹੀਂ ਹੈ ਦੋਸਤੋ ਕਿ ਰੋਜ਼ ਹੀ ਤੁਹਾਡੇ ਕੋਲ ਇਸ ਦੇ ਵਿੱਚ iphone ਜਾਂ ਕੈਮਰੇ ਵਾਲੇ ਆਉਂਦੇ ਰਹਿਣਗੇ, ਰੋਜ਼ ਹੀ ਕੋਈ ਲੈਪਟਾਪ ਵਗੈਰਾ ਹੋ ਗਏ ਨਵੇਂ ਆਉਂਦੇ ਰਹਿਣਗੇ, ਪਰ ਜਦੋਂ ਵੀ ਦੋਸਤੋ ਇਹ ਆਣਗੇ ਤੁਹਾਨੂੰ ਪਹਿਲੇ ਹੀ ਇਸ ਚੀਜ਼ ਦੀ ਇਨਫੋਰਮੇਸ਼ਨ ਮਿਲ ਜਾਏਗੀ ਤੇ ਤੁਸੀਂ ਉਸ ਦੇ ਵਿੱਚ ਭਾਗ ਲੈ ਸਕਦੇ ਹੋ। ਦੋਸਤੋ ਇੱਕ ਵਾਰੀ ਤੁਸੀਂ ਆਪਣੀ ਰਜਿਸਟ੍ਰੇਸ਼ਨ ਹੈ ਜੋ ਦੋਸਤੋ ਉਸ ਦੇ ਵਿੱਚ ਕਰਵਾਉਣੀ ਹੈ, ਉਹ ਲਾਈਫ ਟਾਈਮ ਹੁੰਦੀ ਹੈ ਦੋਸਤੋ। ਤੁਸੀਂ 1000 ਰੁਪਏ ਲਗਾ ਕੇ ਲਾਈਫ ਟਾਈਮ ਦੋਸਤੋ ਇਸ ਦੇ ਮੈਂਬਰ ਬਣ ਸਕਦੇ ਹੋ, ਨਿਲਾਮੀ ਵਿੱਚ ਭਾਗ ਲੈ ਸਕਦੇ ਹੋ। ਕਿਉਂਕਿ ਜੋ ਵੱਡੀਆਂ ਵੱਡੀਆਂ ਦੋਸਤੋ ਕੋਈ ਵੀ ਕਬਾੜ ਦੀਆਂ ਚੀਜ਼ਾਂ ਦੋਸਤੋ ਉਹ ਵੀ ਇਹਦੇ ਵਿੱਚ ਨਿਲਾਮੀ ਹੁੰਦੀ ਹੈ। ਮੰਨ ਲਓ ਕੋਈ ਆਪਣੇ ਇੰਡੀਆ ਦੀ ਕੋਈ ਜਹਾਜ਼ ਹੈ, ਕਬਾੜ ਹੋ ਚੁੱਕੀ ਹੈ ਦੋਸਤੋ, ਉਹ ਵੀ ਦੋਸਤੋ ਉਸ ਦੇ ਪਾਰਟ ਵੀ ਹੈ ਦੋਸਤੋ ਇਸੀ ਚੀਜ਼ ਦੇ ਵਿੱਚ, ਇਸੀ ਸਾਈਟ ਦੇ ਵਿੱਚ ਦੋਸਤੋ ਨਿਲਾਮ ਹੁੰਦੇ ਹਨ। ਇਸ ਕਰਕੇ ਤੁਸੀਂ ਤੁਹਾਡਾ ਜੋ ਵੀ ਬਿਜ਼ਨਸ ਹੈ ਦੇ ਰਿਲੇਟਡ ਕੋਈ ਵੀ ਸਮਾਨ ਹੈ ਦੋਸਤੋ, ਕੋਈ ਵੀ ਕਬਾੜ ਦੀ ਚੀਜ਼ ਵੀ ਇਸ ਦੇ ਵਿੱਚ ਖਰੀਦ ਸਕਦੇ ਹੋ, ਜਾਂ ਕੋਈ ਵੀ ਚੀਜ਼ਾਂ ਜੋ ਵੀ ਗੈਜਟ ਹੋ ਗਏ ਜਾਂ ਕੋਈ ਮੋਟਰਸਾਈਕਲ, ਸਕੂਟਰੀਆਂ ਜੋ ਵੀ ਬਾਹਰੋਂ ਫੋਰਨ ਤੋਂ ਵਿੱਚ ਆਉਂਦੀਆਂ, ਜੋ ਕਸਟਮ ਡਿਊਟੀ ਵੱਲੋਂ ਫੜੀਆਂ ਜਾਂਦੀਆਂ ਦੋਸਤੋ, ਉਹ ਹਰ ਇੱਕ ਚੀਜ਼ ਇਹਦੇ ਵਿੱਚ ਨਿਲਾਮੀ ਹੁੰਦੀ ਹੈ। ਮੰਨ ਲਓ ਕਿ ਤੁਸੀਂ ਮੰਨ ਕੇ ਚੱਲੋ ਸੂਈ ਤੋਂ ਲੈ ਕੇ ਜਹਾਜ਼ ਤੱਕ ਦੋਸਤੋ ਹਰ ਇੱਕ ਚੀਜ਼ ਦੀ ਇਹਦੇ ਵਿੱਚ ਨਿਲਾਮੀ ਹੁੰਦੀ ਹੈ, ਜੋ ਕਿ ਸਰਕਾਰ ਨੇ ਵੇਚਣੀਆਂ ਹੁੰਦੀਆਂ। ਉਹ ਸਰਕਾਰ ਦੀ ਹਰ ਇੱਕ ਵੇਚਣ ਵਾਲੀ ਚੀਜ਼ ਦੋਸਤੋ ਇਸੀ ਸਾਈਟ ਦੇ ਜ਼ਰੀਏ ਲੋਕਾਂ ਦੇ ਵਿੱਚ ਵੇਚੀ ਜਾਂਦੀ ਹੈ। ਬਾਕੀ ਤੁਸੀਂ ਦੋਸਤੋ ਇਸ ਦੇ ਬਾਰੇ ਕੁਝ ਹੋਰ ਵੀ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਕਿਉਂਕਿ ਮੈਂ ਹਰ ਕਿਸੇ ਦਾ ਕਮੈਂਟ ਦਾ ਜਵਾਬ ਦਿੰਨਾ। ਤੇ ਦੋਸਤੋ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਦੋਸਤੋ ਲੈ ਕੇ ਆਉਂਦਾ ਰਹਿਣਾ। ਧੰਨਵਾਦ।